ਬੱਚਿਓ, ਗਾਣਾ ਸੁਣਿਆ ਕਿਸੇ ਨੇ, ਮੱਤ ਰਲਦੀ ਏ ਮੋੜਾਂ ਦੇ ਜਿਉਣੇ ਨਾਲ ਨੀ? ਸਾਡੇ ਹੀਰੋ ਇਕੱਲੇ ਜਿਉਣੇ ਮੋੜ ਵਰਗੇ ਨਹੀਂ, ਸਾਡੇ ਪੰਜਾਬ ਦੇ ਤਿੰਨ ਸਾਇੰਟਿਸਟ ਹੀਰੋ ਨੇ, ਜਿਨ੍ਹਾਂ ਬਾਰੇ ਮੈਂ ਤੁਹਾਨੂੰ ਅੱਜ ਇੱਕ ਇੱਕ ਕਰਕੇ ਦੱਸਾਂਗੀ। ਇਹ ਨੇ ਸਾਡੇ ਪਹਿਲੇ ਹੀਰੋ ਨਰਿੰਦਰ ਸਿੰਘ ਕਪਾਨੀ। ਇੰਟਰਨੈਟ ਚਲਾਉਂਦੇ ਹੋ ਸਾਰੇ? Yes, ma'am. Internet ਵਿੱਚ ਆਪਟਿਕ ਫਾਈਬਰਸ ਦੀ ਇਨਵੈਂਸ਼ਨ ਕਰਨ ਲਈ ਇਹਨਾਂ ਦਾ ਬਹੁਤ ਵੱਡਾ ਰੋਲ ਹੈ। ਇਸ ਕਰਕੇ ਇਹਨਾਂ ਨੂੰ ਕਿਹਾ ਜਾਂਦਾ ਹੈ ਫਾਦਰ ਆਫ ਆਪਟੀਕਲ ਫਾਈਬਰਸ। ਕੀ ਕਿਹਾ ਜਾਂਦਾ ਹੈ?
ਇਹ ਨੇ ਸਾਡੇ ਦੂਜੇ ਹੀਰੋ ਸਤਜੀਵ ਸਿੰਘ ਚਹਿਲ। ਇਹਨਾਂ ਨੇ ਪਹਿਲੀ ATM machine ਨੂੰ ਇਨਵੈਂਟ ਕਰਨ ਦੇ ਵਿੱਚ ਬਹੁਤ ਵੱਡੀ ਮਦਦ ਕੀਤੀ। ਐਪਲ ਦੇ ਆਈਫੋਨ ਚਲਾਉਂਦੇ ਹੋ ਸਾਰੇ? Yes, ma'am. Apple company ਦੇ ਇਹ ਵਾਈਸ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਨੇ।
ਇਹ ਨੇ ਸਾਡੇ ਤੀਜੇ ਹੀਰੋ ਗੁਰਤੇਗ ਸਿੰਘ ਸੰਧੂ। ਸਭ ਨੂੰ ਪਤਾ ਹੈ ਬਲਬ ਕਿਸਨੇ ਇਨਵੈਂਟ ਕੀਤਾ? ਥਾਮਸ ਐਡੀਸਨ ਦਾ ਰਿਕਾਰਡ ਤੋੜਨ ਵਾਲੇ ਇਹੀ ਸਾਡੇ ਪੰਜਾਬੀ ਸਟਾਰ ਨੇ। 1300 ਪੇਟੈਂਟ ਕਰਵਾ ਕੇ ਇਹਨਾਂ ਨੇ ਥਾਮਸ ਐਡੀਸਨ ਦਾ ਰਿਕਾਰਡ ਤੋੜਿਆ ਤੇ ਇੰਟੀਗ੍ਰੇਟਿਡ ਸਰਕਿਟ ਦੀ ਖੋਜ ਕੀਤੀ, ਜੋ ਕਿ ਅੱਜ ਸਾਰੀਆਂ ਇਲੈਕਟ੍ਰੋਨਿਕ ਡਿਵਾਈਸਿਸ ਦਾ ਦਿਲ ਹੈ। ਅੱਜ ਸਾਇੰਸ ਡੇ ਤੇ ਤੁਸੀਂ ਸਾਰਿਆਂ ਨੇ ਆਪਣੇ ਪੰਜਾਬੀ ਹੀਰੋ ਨੂੰ ਜਾ ਕੇ ਸ਼ੇਅਰ ਕਰਨਾ ਹੈ।
ਇਹ ਉਹ ਪੰਜਾਬੀ ਹੀਰੋਜ਼ ਨੇ ਜਿਨ੍ਹਾਂ ਨੇ ਪੰਜਾਬ ਦਾ ਨਾਮ ਪੂਰੀ ਦੁਨੀਆ ਵਿੱਚ ਰੋਸ਼ਨ ਕੀਤਾ ਹੈ।